ਡੱਲੇ ਦੇ ਵਿੱਚ ਇਹਨਾਂ ਦੀਆਂ ਚੀਕਾਂ ਮਰਵਾਈਆਂ ਪਈਆਂ ਸੀ, ਡੱਲੇ ਦੇ ਵਿੱਚ ਚੀਕਾਂ। ਆਮ ਆਦਮੀ ਪਾਰਟੀ ਨੂੰ ਡੱਲੇ ਕਲਾਂ ਦੇ ਵਿੱਚੋਂ ਇੱਕ ਸੌ ਤਰਵੰਜਾ ਵੋਟਾਂ ਦੇ ਨਾਲ ਹਰਾਇਆ ਮੈਂ, ਇੱਕ ਸੌ ਨੌਂ ਵੋਟਾਂ ਦੇ ਡੱਲੇ ਚੋਂ ਹਰਾਇਆ ਸੀ।
ਐਮਐਲਏ ਨੂੰ
ਇਹਨਾਂ ਨੂੰ ਬੁਖਲਾਹਟ ਵਾ ਆਪਣੀ ਕਿ ਉਹ ਦੋ ਹਜ਼ਾਰ ਸਤਾਈ ਦਿਖ ਰਹੀ ਆ।
ਦੋ ਹਜ਼ਾਰ ਸਤਾਈ ਚ ਹੋਰ ਮਾਂਜਾ ਲਾ ਕੇ ਘੱਲਾਂਗੇ।
ਦੋ ਹਜ਼ਾਰ ਸਤਾਈ ਦੀ ਇੱਥੋਂ ਵੀ ਮਾਂਜਾ ਲਾ ਕੇ ਤੋਰਾਂਗੇ। ਮੈਂ ਆਪਦੇ ਚੈਨਲ ਦੇ ਨਾਲ ਕਹਿੰਦਾ ਵਾਂ, ਹਰਾ ਲਓ ਜਾਓ। ਇੱਥੇ ਤੇ ਬਲਾਕ ਸੰਮਤੀ ਦੇ ਵਿੱਚ ਤੁਸੀਂ ਕਰਕੇ ਫੋਨ ਤੇ ਕਹਿ ਦੋਗੇ ਵੀ ਇਹਨਾਂ ਦੂਸਰੇ ਨੰਬਰ ਪਾ ਕੇ ਵੋਟਾਂ ਕਰ ਦਿਓ, ਇਹਨਾਂ ਨੂੰ ਜਿਤਾ ਦਿਓ, ਤੇ ਉੱਥੇ ਮਸ਼ੀਨਾਂ ਦੇ ਕਿੱਦਾਂ ਕਰੋਗੇ? ਅਸੀਂ ਬਲਾਕ ਸੰਮਤੀ ਦੀ ਸਾਡਾ ਪ੍ਰਿਥੀ ਸਿੰਘ ਕੈਂਡੀਡੇਟ ਸੀ ਜੋ ਇਲੈਕਸ਼ਨ ਲੜ ਰਿਹਾ ਸੀ। ਅਸੀਂ ਜਿੱਤ ਚੁੱਕੇ ਆ। ਸਾਡੇ ਰਿਟਨ ਦੇ ਵਿੱਚ ਸਾਡੇ ਕੋਲ ਵਾ, ਸਾਡੀ ਜਿਹੜੀ ਆ ਸਾਰਿਆਂ ਦੇ ਸਾਹਮਣੇ ਅਕਾਊਂਟਿੰਗ ਹੋਈ ਆ। ਅਸੀਂ ਡੱਲੇ ਕਲਾਂ ਤੋਂ ਡੱਲੇ ਤੋਂ ਇੱਕ ਸੌ ਨੌਂ ਵੋਟਾਂ, ਡੱਲੇ ਕਲਾਂ ਤੋਂ ਇੱਕ ਸੌ ਤਰਵੰਜਾ ਵੋਟਾਂ, ਬਾਕੀ ਅਲੱਗ-ਅਲੱਗ ਆ ਰਿਟਨ 'ਚ ਮੈਂ ਕਾਪੀ ਤੁਹਾਨੂੰ ਦੇ ਦਿੰਦਾ ਵਾ, ਜਿਹਦੇ ਨਾਲ ਅਸੀਂ ਉਹਨਾਂ ਨੂੰ ਹਰਾਇਆ ਵਾ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ। ਲੇਕਿਨ ਸਾਡੇ ਨੂੰ ਦੁਬਾਰਾ ਕਹਿੰਦੇ ਰੀ ਕਾਊਂਟਿੰਗ ਕਰਨੀ ਆ। ਜਦੋਂ ਦੁਬਾਰਾ ਰੀਕਾਊਂਟਿੰਗ ਕਰਨ ਵਾਸਤੇ ਅਸੀਂ ਠੀਕ ਆ, ਅਸੀਂ ਬੈਠ ਗਏ, ਠੀਕ ਆ ਕਰਾ ਲਓ ਯਾਰ, ਕੋਈ ਗੱਲ ਨਹੀਂ, ਸਾਨੂੰ ਦਿੱਕਤ ਕੋਈ ਨਹੀਂ ਆ। ਭਾਜੀ ਜਦੋਂ ਪਹਿਲਾਂ ਆਬਜੈਕਸ਼ਨ ਕਿਸੇ ਨੇ ਨਹੀਂ ਕੀਤਾ, ਅਸੀਂ ਉਸ ਫਾਰਮ ਤੇ ਸਾਈਨ ਕੀਤੇ ਆ ਕਾਊਂਟਿੰਗ ਤੇ, ਤਿੰਨ ਅਕਾਲੀ ਦਲ ਦੇ ਨੇ ਕੀਤੇ ਆ, ਆਮ ਆਦਮੀ ਪਾਰਟੀ ਦੇ ਨੇ ਕੀਤੇ ਆ। ਜਦੋਂ ਹਾਰ ਗਏ ਤੇ ਉਦੋਂ ਕਿਉਂ ਦੁਬਾਰਾ ਰੀਕਾਊਂਟਿੰਗ ਮੰਗ ਰਹੇ ਆ? ਪ੍ਰੈਜ਼ਾਈਡਿੰਗ ਅਫਸਰ ਨੇ ਸਾਡੀਆਂ ਜਦੋਂ ਉੱਥੇ ਵੋਟਾਂ ਪਈਆਂ ਵਾ, ਪ੍ਰੈਜ਼ਾਈਡਿੰਗ ਅਫਸਰ ਨੇ ਸਾਡੇ ਇੱਥੇ ਲਿਖ ਕੇ ਭੇਜਿਆ ਵਾ ਆਰਓ ਸਾਹਿਬ ਨੂੰ ਰਿਟਨ ਦੇ ਵਿੱਚ ਵਾ ਵੀ ਇੰਨੀ ਵੋਟ ਪੋਲਿੰਗ ਹੋਈ ਆ। ਤੁਸੀਂ ਅਸੀਂ ਕਾਗਜ਼ ਤੋਂ ਲਿਆ ਕੇ ਕਿੱਦਾਂ ਇੱਕ ਦਾ ਕਹਿ ਸਕਦੇ ਆ ਇੰਨੀਆਂ ਘੱਟ ਵੋਟਾਂ ਪੋਲਿੰਗ ਹੋਈਆਂ ਵਾ, ਰਿਟਨ 'ਚ ਇੰਨੀਆਂ ਨਹੀਂ ਹੋ ਸਕਦੀਆਂ? ਇਹ ਚੈਲੰਜ ਕਰਨ ਦੇ ਗਵਰਨਮੈਂਟ ਨੂੰ।
ਕਿੰਨੀ ਵਾਰੀ ਰੀਕਾਊਂਟ ਕੀਤੀ ਗਈ ਹੈ?
ਇਹਨਾਂ ਦੋ ਦੂਸਰੀ ਵਾਰ ਕਰਾਈ ਸ਼ੁਰੂ।
ਪਹਿਲਾਂ ਕਿੰਨੀ ਵੋਟ ਨਾਲ ਜਿੱਤੇ ਤੁਸੀਂ?
ਕੀ ਹੋਇਆ ਕੀ?
ਅਸੀਂ ਉਹ ਤੋਂ ਇੱਕੀ ਵੋਟਾਂ ਨਾਲ ਜਿੱਤ ਰਹੇ ਆ।
ਹੁਣ ਤੁਹਾਨੂੰ ਕੀ ਕਹਿੰਦੇ ਕੀ ਹੈ?
ਹੁਣ
ਹੁਣ ਭਾਜੀ ਡਬਲ ਡਬਲ ਸਟੈਂਪਾਂ ਮਾਰ ਮਾਰ ਕੇ ਤੇ ਲਿਆ ਕੇ ਤੇ ਸਾਡੇ ਗਾੜੀ ਰੱਖੀ ਜਾਂਦੇ, ਢੇਰ ਲਾਈ ਜਾਂਦੇ, ਲਾ ਦੋ। ਅਸੀਂ ਫਿਰ ਉੱਠ ਕੇ ਬਾਹਰ ਆ ਗਏ, ਅਸੀਂ ਕੀ ਕਰ ਸਕਦੇ ਆ?
ਸਾਰੇ ਹੀ ਚਲੇ ਗਏ ਆ। ਡੱਲਾ ਪਿੰਡ ਕੀ ਇੰਨਾ ਖਾਸ ਆ ਵੀ ਉੱਥੇ ਇੰਨੀ ਰੀਕਾਊਂਟਿੰਗ ਹੋ ਰਹੀ ਹੈ?
ਡੱਲੇ ਦੇ ਵਿੱਚ ਇਹਨਾਂ ਦੀਆਂ ਚੀਕਾਂ ਮਰਵਾਈਆਂ ਪਈਆਂ ਸੀ, ਡੱਲੇ ਦੇ ਵਿੱਚ ਚੀਕਾਂ। ਇੱਕ ਸੌ ਡੱਲੇ ਕਲਾਂ ਦੇ
ਕਿਹੜੀ ਪਾਰਟੀ ਦੀਆਂ?
ਲਾਹਨਤ ਆ ਇਹੋ ਜਿਹੀਆਂ, ਲਾਹਨਤ ਆ ਸਰਕਾਰ ਇਹੋ ਜਿਹੀ ਨੂੰ, ਝਾੜੂ ਵਾਲੀ ਪਾਰਟੀ ਨੂੰ ਲਾਹਨਤ ਆ ਇਹੋ ਜਿਹੇ ਐਮਐਲਏ ਨੂੰ।
ਆਮ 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 ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਡੱਲੇ ਕਲਾਂ ਦੇ ਵਿੱਚੋਂ ਇੱਕ ਸੌ ਤਰਵੰਜਾ ਵੋਟਾਂ ਦੇ ਨਾਲ ਹਰਾਇਆ ਮੈਂ, ਇੱਕ ਸੌ ਨੌਂ ਵੋਟਾਂ ਦੇ ਡੱਲੇ ਚੋਂ ਹਰਾਇਆ ਸੀ। ਇਹਨਾਂ ਨੂੰ ਬੁਖਲਾਹਟ ਵਾ ਆਪਣੀ ਕਿ ਉਹ ਦੋ ਹਜ਼ਾਰ ਸਤਾਈ ਦਿਖ ਰਹੀ ਆ।
ਦੋ ਹਜ਼ਾਰ ਸਤਾਈ ਚ ਹੋਰ ਮਾਂਜਾ ਲਾ ਕੇ ਘੱਲਾਂਗੇ।
ਦੋ ਹਜ਼ਾਰ ਸਤਾਈ ਦੀ ਇੱਥੋਂ ਵੀ ਮਾਂਜਾ ਲਾ ਕੇ ਤੋਰਾਂਗੇ। ਮੈਂ ਆਪਦੇ ਚੈਨਲ ਦੇ ਨਾਲ ਕਹਿੰਦਾ ਵਾਂ, ਹਰਾ ਲਓ ਜਾਓ। ਇੱਥੇ ਤੇ ਬਲਾਕ ਸੰਮਤੀ ਦੇ ਵਿੱਚ ਤੁਸੀਂ ਕਰਕੇ ਫੋਨ ਤੇ ਕਹਿ ਦੋਗੇ ਵੀ ਇਹਨਾਂ ਦੂਸਰੇ ਨੰਬਰ ਪਾ ਕੇ ਵੋਟਾਂ ਕਰ ਦਿਓ, ਇਹਨਾਂ ਨੂੰ ਜਿਤਾ ਦਿਓ, ਤੇ ਉੱਥੇ ਮਸ਼ੀਨਾਂ ਦੇ ਕਿੱਦਾਂ ਕਰੋਗੇ?
ਤੁਹਾਨੂੰ ਲੱਗਦਾ ਕਿ ਇਹ ਬੇਸਿਕਲੀ ਤੁਹਾਨੂੰ ਟਾਰਗੇਟ ਬਣਾਇਆ ਗਿਆ ਵਾ? ਕਿਉਂਕਿ ਬਾਕੀ ਵੀ ਤੇ
ਬਿਲਕੁਲ ਟਾਰਗੇਟ ਬਣਾਇਆ ਗਿਆ ਜੀ ਡੱਲੇ ਨੂੰ। ਸਾਡੇ ਕੋਲ ਚੈਨਲਾਂ ਵਾਲੇ ਉੱਥੇ ਕਵਰ ਕਰਨ ਜਾਂਦੇ ਰਹੇ ਆ, ਅਸੀਂ ਇੱਕ ਤਰਫਾ ਦੱਸਦੇ ਰਹੇ ਆ ਵੀ ਸਾਡੀ ਜਿੱਤ ਪੱਕੀ ਆ।
ਹੁਣ ਤੁਸੀਂ ਕੀ ਕਰ ਰਹੇ ਹੋ?
ਅਸੀਂ ਜੀ ਮੈਂ ਆਪਣਾ ਆਪਣਾ ਜ਼ਾਹਰ ਕਰਕੇ ਆਇਆ ਜੀ, ਮੈਂ ਐਪਲੀਕੇਸ਼ਨ ਦੇ ਕੇ ਆਇਆ, ਮੈਂ ਇਸ ਕਾਊਂਟਿੰਗ ਦੇ ਨਾਲ ਸੰਬੰਧਿਤ ਨਹੀਂ ਆ। ਮੈਂ ਆਰਓ ਸਾਹਿਬ ਨੂੰ ਆਪਣੀ ਇੱਕ ਐਪਲੀਕੇਸ਼ਨ ਦੇ ਕੇ ਆਇਆ ਜੀ, ਮੈਂ ਜਿਹੜੀ ਪਹਿਲੀ ਕਾਊਂਟਿੰਗ ਕੀਤੀ ਆ ਮੈਂ ਉਹਦੇ ਨਾਲ ਬਿਲਕੁਲ ਸੰਤੁਸ਼ਟ ਆ। ਉੱਤੇ ਤਿੰਨਾਂ ਪਾਰਟੀਆਂ ਨੇ ਸਾਈਨ ਕੀਤੇ ਹੋਏ ਆ। ਹਾਂ, ਇਹਨਾਂ ਨੂੰ ਆਬਜੈਕਸ਼ਨ ਹੀ ਸਾਈਨ ਨਾ ਕਰਦੇ, ਉਸ ਵਕਤ ਆਪਣਾ ਵਾਪਸ ਲੈਂਦੇ, ਦੁਬਾਰਾ ਰੀਕਾਊਂਟਿੰਗ ਕਰਵਾਉਂਦੇ। ਜਦੋਂ ਸਾਰੀ ਸਾਈਨ ਹੋ ਗਈ ਫਿਰ ਕਿਉਂ ਕਰਾ ਰਹੇ ਜੀ?
ਅਸੀਂ ਦੁਬਾਰਾ ਕਹਿ ਰਹੇ ਹਾਂ, ਲਾਹਨਤ ਇਹੋ ਜਿਹੀ ਸਰਕਾਰ ਦੇ, ਲਾਹਨਤ ਇਹੋ ਜਿਹੇ ਐਮਐਲਏ ਦੇ ਤੇ ਲਾਹਨਤ ਇਹੋ ਜਿਹੇ ਪੰਚਾਇਤਾਂ ਦੇ ਜਿਨ੍ਹਾਂ ਦੇ ਪੱਲੇ ਕੋਈ ਨਹੀਂ।
ਸਰ
ਅੱਜ ਸਾਡੇ ਨਾਲ ਧੱਕਾ ਕਰਕੇ ਤੇ ਸਾਡੇ ਕੈਂਡੀਡੇਟ ਨੂੰ ਬਾਹਰ ਕੱਢਿਆ ਗਿਆ, ਸਾਨੂੰ ਵੀ ਕੱਢਿਆ ਗਿਆ ਵਾ। ਆਉਣ ਵਾਲੇ ਦੋ ਹਜ਼ਾਰ ਸਤਾਈ ਚ ਨਿਰਾ ਡੱਲਾ ਨਹੀਂ, ਡੱਲੇ ਤੋਂ ਲੈ ਕੇ ਬਟਾਲੇ ਦੀ ਬਿਲਟ ਤੱਕ ਮਾਂਜਾ ਲਾ ਕੇ ਦੱਸਾਂਗੇ ਇਹਨਾਂ ਨੂੰ।
ਫੇਰ ਦੱਸਾਂਗੇ ਲਾਗੇ ਲਾਗੇ।
ਸਰ ਹੁਣ ਜਿਹੜਾ ਰਿਜ਼ਲਟ ਹੈ, ਉਹ ਕਿੰਨੀਆਂ ਵੋਟਾਂ ਦਾ ਦੇ ਰਹੇ ਤੁਹਾਨੂੰ ਹਰਾਉਣ ਦਾ ਕਿ ਜਿਤਾਉਣ ਦਾ?
ਸਰ, ਉਹ ਉੱਥੇ ਬੈਠੇ ਆਪਣੀ ਮਰਜ਼ੀ ਕਰੀ ਜਾਂਦੇ ਆ, ਸਾਨੂੰ ਨਾ ਕੋਈ ਦੱਸਣ ਦੇ ਉੱਥੇ, ਨਾ ਕੋਈ ਪੁੱਛਦੇ ਜੀ
ਉਹ ਉੱਥੇ ਦੋ ਦੋ ਮੋਹਰਾਂ ਲੱਗੀਆਂ ਪਰਚੀ ਤੇ ਆਉਂਦੀਆਂ ਜੀ।
ਨਾ।
ਕਿੰਨੀ ਟਾਈਮ ਤੋਂ ਤੁਹਾਡੀ ਕਾਊਂਟਿੰਗ ਹੋ ਚੁੱਕੀ ਹੈ ਤੇ ਹੁਣ ਸਾਢੇ ਸੱਤ ਦੇ ਕਰੀਬ ਰਾਤ ਦਾ ਸਮਾਂ ਹੋ ਚੁੱਕਾ ਆ।
ਅਸੀਂ ਜੀ ਸੈਕੰਡ ਜੋ
ਕੱਲਾ ਤੁਹਾਡਾ ਪਿੰਡ ਹੀ ਰਹਿ ਗਿਆ।
ਸਿਰਫ ਤੁਹਾਡਾ ਪਿੰਡ ਹੀ ਇੱਕ ਬਚਿਆ ਹੈ, ਤਾਂ ਇਹਦਾ ਕੀ ਕਾਰਨ?
ਅਸੀਂ ਜੀ ਲਾਸਟ ਤੇ ਗਏ ਸੀ। ਸਾਨੂੰ ਜਦੋਂ ਇੱਕ ਤੋਂ ਲੈ ਕੇ ਸੱਤ ਜੂਨ ਤੱਕ VOTING ਇਹਨਾਂ ਨੇ ਚੈੱਕ ਕੀਤਾ। ਪਹਿਲਾਂ ਇਹਨਾਂ ਸਾਡੇ ਨਾਲ ਬਦਮਾਸ਼ੀ ਕੀ ਕੀਤੀ? ਸਭ ਤੋਂ ਪਹਿਲਾਂ ਸਾਨੂੰ ਬੁਲਾਇਆ ਨਹੀਂ ਗਿਆ ਅੰਦਰ। ਸਾਡਾ ਧੰਨੇ ਪਿੰਡ ਦਾ ਜਿਹੜਾ ਬੂਥ ਖੋਲਿਆ ਇਹਨਾਂ ਨੇ। ਸੀਲਾਂ ਤੇ ਸਾਡੇ ਸਾਹਮਣੇ ਖੋਲਣੀਆਂ ਚਾਹੀਦੀਆਂ ਹੈ ਨਾ ਜੀ, ਸਾਡੇ ਸਾਹਮਣੇ ਕੋਈ ਸੀਲ ਨਹੀਂ ਖੁੱਲੀ। ਮੈਨੂੰ ਕਹਿੰਦੇ ਜੀ ਧੰਨਿਆਂ ਦੀ ਕਾਊਂਟਿੰਗ ਹੋ ਗਈ ਆ, ਤੁਸੀਂ ਸਾਈਨ ਕਰ ਦਿਓ। ਮੈਂ ਕਿਹਾ ਯਾਰ, ਅਸੀਂ ਇੱਥੇ ਆਏ ਨਹੀਂ, ਸਾਈਨ ਕਿੱਦਾਂ ਕਰ ਦਈਏ? ਸਾਨੂੰ ਬੁਲਾਇਆ ਨਹੀਂ ਗਿਆ।
ਸਾਨੂੰ ਆਂਦੇ ਬਾਹਰ ਬਹਿ ਜਾਓ ਉਦੋਂ।
ਜਿਹੜਾ ਰੌਲਾ ਪਿਆ ਸੀ ਚੰਦ ਮਿੰਟਾਂ ਵਾਸਤੇ, ਉਸੇ ਦਾ ਪਿਆ?
ਚੰਦ ਮਿੰਟਾਂ ਵਾਸਤੇ ਜਿਹੜਾ ਰੌਲਾ ਪਿਆ ਉਹ ਇਸੇ ਵਾਸਤੇ ਪਿਆ ਸੀ।
ਤੁਹਾਨੂੰ ਹੁਣ ਲੱਗਦਾ ਕਿ ਇਹ ਧੱਕਾ ਹੋਇਆ ਹੈਗਾ, ਕਿਉਂਕਿ ਤੁਸੀਂ ਇਕੱਲੇ ਹੀ ਰਹਿ ਗਏ ਹੋ, ਬਾਕੀ ਦੇ ਸਾਰੇ ਅਨਾਉਂਸ ਹੋ ਗਏ।
ਸਾਡੇ ਨਾਲ ਧੱਕਾ ਕੀਤਾ ਜੀ ਆਮ ਆਦਮੀ ਪਾਰਟੀ ਨੇ ਬਿਲਕੁਲ। ਅਸੀਂ ਇਕੱਲੇ ਰਹਿ ਗਏ, ਬਾਕੀ ਸਾਰੇ ਚਲ ਗਏ ਆ। ਸਾਡੇ ਨਾਲ ਐਡਾ ਇਹਨਾਂ ਦੀ ਕੀ ਦੁਸ਼ਮਣੀ ਸੀ?
ਜਿਹੜੇ ਲੋਕਾਂ ਨੇ ਤੁਹਾਨੂੰ ਵੋਟ ਪਾਈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਕਹਿਣਾ ਚਾਹਾਂਗੇ, ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗੇ।
ਉਹਨਾਂ ਦਾ ਧੰਨਵਾਦ।
ਉਹਨਾਂ ਦੇ ਨਾਲ ਅਸੀਂ ਡਟੇ ਆ ਔਰ ਗਾੜੀ ਵੀ ਅਸੀਂ ਉਹਨਾਂ ਦੇ ਨਾਲ ਡਟੇ ਰਵਾਂਗੇ, ਉਹ ਸਾਡੇ ਨਾਲ ਡਟੇ ਆ।
ਅਸੀਂ ਫੇਰ ਮੈਸੇਜ ਦੇਣਾ ਚਾਹੁੰਦੇ, ਐਮਐਲਏ ਸਾਹਿਬ, ਤੇਰੇ ਸਰਪੰਚਾਂ ਦੇ ਪੱਲੇ ਕੱਖ ਨਹੀਂ ਹੋ, ਤੇਰੇ ਸਰਪੰਚਾਂ ਦੇ ਪੱਲੇ ਕੁਝ ਨਹੀਂਗਾ, ਪਰ ਦੋ ਹਜ਼ਾਰ ਸਤਾਈ ਚ ਤੈਨੂੰ ਦੱਸਾਂਗੇ ਵੀ ਅਸੀਂ ਕੀ ਕਰਨਾ।
ਰਿਟਰਨ 'ਚ ਸਬੂਤ ਲੈ ਲਓ ਸਾਡੇ ਕੋਲ। ਮੈਂ ਆ ਰਿਟਰਨ ਦੇ ਵਿੱਚ ਦੇਣਾ ਜੀ। ਆ ਲਓ ਜੀ, ਆ ਲਓ ਜੀ, ਧੰਨੇ ਉਣਾਨਵੇਂ ਬੂਥ, ਡੱਲੇ ਸੱਠ, ਡੱਲਾ ਕਲਾਂ ਇਕਸਠ, ਡੱਲਾ ਮੋੜ ਬਾਸਠ, ਹਵੇਲੀਆਂ ਤਰੇਹਠ ਤੇ ਵਾੜੇ ਚਾਰ। ਇਹਨਾਂ ਦੀ ਆ ਤੁਹਾਡੇ ਕੋਲ ਵੀਡੀਓ ਵਿੱਚ ਲੈ ਲਓ, ਕਿੰਨੇ ਫਰਕ ਦੇ ਨਾਲ ਅਸੀਂ ਜਿੱਤ ਰਹੇ ਆ। ਇਹਦੇ ਵਿੱਚ ਤੁਸੀਂ ਆਪ ਕੱਢ ਲਿਓ। ਇਹ ਇਹਨਾਂ ਨੇ ਕਾਊਂਟਿੰਗ ਸਾਨੂੰ ਦਿੱਤੀ, ਅਸੀਂ ਆਪਣੇ ਕੋਲੋਂ ਨਹੀਂ ਲੈ ਕੇ ਆਏ। ਇਹ ਕਾਊਂਟਿੰਗ ਇਹਨਾਂ ਕੋਲੋਂ ਦਿੱਤੀ ਹੋਈ ਆ ਆਰਓ ਸਾਹਿਬ ਨੇ।